ਬੇਸੁਮਾਰ ਅਥਾਹ ਅਗਣਤ ਅਤੁੱਲੈ। ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੈ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਕਲਯੁਗ ਕੇ ਜਹਾਜ਼, ਬਾਣੀ ਕੇ ਬੋਹਿਥ, ਹਲਤ ਪਲਤ ਕੇ ਰਖਿਅਕ, ਸ਼ਬਦ ਗੁਰੂ ਜਗਤ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਹਜ਼ੂਰੀ ਅੰਦਰ ਸੰਧਿਆ ਵੇਲੇ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਕੁਝ ਕੁ ਪਲਾਂ ਵਾਸਤੇ ਅੱਜ ਦੇ ਅੰਮ੍ਰਿਤ ਬਚਨਾਂ ਦੀ ਵਿਚਾਰ ਨਾਲ ਜੁੜਨਾ ਕਰੀਏ। ਹਜ਼ੂਰ ਦੇ ਅੰਮ੍ਰਿਤ ਬਚਨ ਹਨ, ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ। ਡਿਠੇ ਮੁਕਤ ਨਾ ਹੋਵੀ ਜਿਚਰ ਸ਼ਬਦ ਨਾ ਕਰੇ ਵਿਚਾਰ। ਜਿੰਨੇ ਚਿਰ ਸ਼ਬਦ ਗੁਰਬਾਣੀ ਤੇ ਵਿਚਾਰ ਨਹੀਂ ਕਰਾਂਗੇ, ਓਨੀ ਦੇਰ ਹਜ਼ੂਰ ਆਖਦੇ ਜੀਵ ਮੁਕਤ ਨਹੀਂ ਹੋ ਸਕਦਾ। ਅੱਜ ਅਸਾਂ ਸਤਿਗੁਰ ਪੰਚਮ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਵੀ ਮਨਾਉਣਾ ਕੀਤਾ ਸੀ, ਪਰ ਇੱਕ ਘੰਟੇ ਦੇ ਵਿੱਚ ਜਾਂ ਇੱਕ ਦਿਨ ਦੇ ਵਿੱਚ ਜੇ ਆਖੀਏ ਗੁਰਪੁਰਬ ਮਨਾਇਆ ਜਾ ਸਕਦਾ ਤੇ ਨਹੀਂ ਪਿਆਰਿਓ, ਉਹ ਤੇ ਸੈਲੀਬ੍ਰੇਟ ਕੀਤਾ ਜਾ ਸਕਦਾ ਹੈ, ਭਾਵਨਾ ਪ੍ਰਗਟ ਕੀਤੀ ਜਾ ਸਕਦੀ ਹੈ, ਬਾਕੀ ਪੂਰਿਆਂ ਦੀ ਵਿਚਾਰ ਅਧੂਰਿਆਂ ਕੋਲੋਂ ਹੋ ਨਹੀਂ ਸਕਦੀ। ਫਿਰ ਵੀ ਹਜ਼ੂਰ ਕਿਰਪਾ ਕਰੇ ਤੇ ਮੈਂ ਉਹ ਆਖਦਾ ਹੁੰਨਾ, ਘੱਟ ਤੋਂ ਘੱਟ ਇੱਕ ਮਹੀਨਾ ਗੁਰਪੁਰਬ ਮਨਾਉਣਾ ਚਾਹੀਦਾ। ਇੱਕ ਮਹੀਨਾ ਸ਼ਾਮ ਦੇ ਵਕਤ ਇੱਕ ਘੰਟਾ ਲਗਾਤਾਰ, ਜਿਵੇਂ ਅੱਜ ਪੰਚਮ ਪਾਤਸ਼ਾਹ ਦਾ ਸ਼ਹਾਦਤ ਦਾ ਦਿਹਾੜਾ ਮਨਾਇਆ ਨਾ, ਲਗਾਤਾਰ ਇੱਕ ਘੰਟਾ ਰੋਜ਼ ਸ਼ਾਮ ਨੂੰ ਕਥਾ ਵਿਚਾਰ ਹੋਣੀ ਚਾਹੀਦੀ ਇਤਿਹਾਸ ਦੀ। ਪਤਾ ਲੱਗੇ ਸਤਿਗੁਰੂ ਨੇ ਕਿੰਨੀਆਂ ਬਾਣੀਆਂ ਉਚਾਰਨ ਕੀਤੀਆਂ, ਕਿਵੇਂ ਸਤਿਗੁਰ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕੀਤੀ, ਕਿਵੇਂ ਸਤਿਗੁਰੂ ਜੀ ਮਹਾਰਾਜ ਨੇ ਇੱਕ ਗ੍ਰੰਥੀ ਸਿੰਘ ਨੂੰ ਕਿੰਨਾ ਮਾਣ ਦਿੱਤਾ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਨੂੰ। ਕਿਵੇਂ ਬਾਬਾ ਬੁੱਢਾ ਸਾਹਿਬ ਤੋਂ ਪੁੱਛਦੇ ਹਨ ਕਿ ਬਾਬਾ ਜੀਓ, ਕੱਲ੍ਹ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਿੱਥੇ ਕਰਨਾ? ਭਾਵੇਂ ਉਸ ਤੋਂ ਪਹਿਲਾਂ ਸ੍ਰੀ ਹਰਿਮੰਦਰ ਸਾਹਿਬ ਬਣ ਕੇ ਤਿਆਰ ਹੋ ਗਿਆ ਸੀ, ਪਰ ਪੰਚਮ ਪਾਤਸ਼ਾਹ ਦਾ ਬਾਬਾ ਬੁੱਢਾ ਸਾਹਿਬ ਨੂੰ ਪੁੱਛਣ ਦਾ ਇਹ ਕਾਰਨ ਸੀ ਕਿ ਬਾਬਾ ਜੀ ਨੂੰ ਇੱਕ ਸਤਿਕਾਰ, ਇੱਕ ਸਨਮਾਨ ਦੇਣਾ ਤੇ ਦੱਸਣਾ ਕਿ ਭਾਈ ਕੋਈ ਵੀ ਘਰ ਦਾ ਕਾਰਜ ਕਰੋਗੇ ਤੇ ਪਿੰਡ ਦੇ ਗ੍ਰੰਥੀ ਨੂੰ ਜ਼ਰੂਰ ਪੁੱਛਣਾ ਹੈ ਕਿ ਆਹ ਚੰਗਾ ਹੈ ਜਾਂ ਮਾੜਾ ਹੈ ਜਾਂ ਕਿਵੇਂ ਕਰਨਾ। ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਨੇ ਹੱਥ ਜੋੜ ਕੇ ਆਖਿਆ, ਸਤਿਗੁਰੂ, ਸੂਰਜ ਦੇ ਸਾਹਮਣੇ ਦੀਪਕ ਕੀ ਰੋਸ਼ਨੀ ਕਰ ਸਕਦਾ ਹੈ, ਤੁਹਾਥੋਂ ਵੱਧ ਕੌਣ ਸਮਝ ਸਕਦਾ ਹੈ? ਮਹਾਰਾਜ ਕਹਿੰਦੇ ਨੇ, ਅਸੀਂ ਤੁਹਾਥੋਂ ਪੁੱਛਦੇ ਹਾਂ ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਹੱਥ ਜੋੜ ਕੇ ਆਖ ਦਿੱਤਾ, ਸ੍ਰੀ ਗ੍ਰੰਥ ਲਾਇਕ ਦਰਬਾਰਾ ਔਰ ਸਥਾਨ ਨਾ ਕੋਈ ਮਰਾਰਾ, ਸਮ ਜਹਾਜ ਬਨ ਹੈ ਦਰਬਾਰਾ। ਕਹਿੰਦੇ ਜਿਹੜਾ ਦਰਬਾਰ ਸਾਹਿਬ ਬਣ ਗਿਆ ਨਾ, ਇਸ ਤੋਂ ਸੁੰਦਰ ਸਥਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ ਹੋਰ ਕੋਈ ਨਹੀਂ ਹੈ। ਜਿਹਨੂੰ ਸਤਿਗੁਰਾਂ ਨੇ ਆਖਿਆ, ਡਿਠੇ ਸਭੇ ਥਾਵ ਨਹੀਂ ਤੁਧ ਜੇਹਿਆ। ਇਹ ਵੀ ਇੱਕ ਮੈਸੇਜ ਆ ਸਾਡੇ ਵਾਸਤੇ। ਅਸੀਂ ਘਰ ਦਾ ਨਕਸ਼ਾ ਬਣਾਉਂਦੇ ਹਾਂ, ਅਸੀਂ ਕਹਿੰਦੇ ਪੌੜੀਆਂ ਥੱਲੇ ਇੱਕ ਵਾਸ਼ਰੂਮ ਬਣਾਉਣਾ, ਬਾਥਰੂਮ ਬਣਨਾ ਚਾਹੀਦਾ ਇੱਥੇ। ਨਕਸ਼ੇ ਵਾਲਾ ਕਹਿੰਦਾ ਨਹੀਂ, ਜਗ੍ਹਾ ਥੋੜ੍ਹੀ ਆ, ਛੋਟੀ ਆ, ਬਾਥਰੂਮ ਬਣੇਗਾ ਛੋਟਾ ਜਿਹਾ ਬਣੇਗਾ। ਕਹਿੰਦੇ ਨਹੀਂ ਨਹੀਂ, ਫਿਰ ਰਹਿਣ ਦਿਓ, ਇਵੇਂ ਕਰੋ ਇੱਥੇ ਪੂਜਾ ਰੂਮ ਬਣਾ ਦਿਓ। ਜਿੱਥੇ ਬਾਥਰੂਮ ਨਹੀਂ ਬਣਦਾ ਘਰ 'ਚ, ਉੱਥੇ ਅਸੀਂ ਰੱਬ ਦੀ ਬੰਦਗੀ ਕਰਨ ਵਾਸਤੇ ਉਹ ਸਥਾਨ ਬਣਾਉਂਦੇ ਹਾਂ। ਫਿਰ ਅਸੀਂ ਕਹਿੰਦੇ ਹਾਂ ਗੁਰੂ ਦੀ ਕਿਰਪਾ ਨਹੀਂ ਹੋ ਰਹੀ। ਇੱਥੇ ਇੱਕ ਮੈਸੇਜ ਦਿੱਤਾ ਸੀ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਦੇ ਰਾਹੀਂ ਪੰਚਮ ਪਾਤਸ਼ਾਹ ਨੇ ਕਿ ਤੁਹਾਡੇ ਘਰ 'ਚ ਸਭ ਤੋਂ ਸੁੰਦਰ ਸਥਾਨ ਜਿਹੜਾ ਉਹ ਪਰਮਾਤਮਾ ਦੀ ਬੰਦਗੀ ਵਾਸਤੇ ਹੋਣਾ ਚਾਹੀਦਾ। ਜਿਵੇਂ ਡਰਾਇੰਗ ਰੂਮ 'ਚ ਲੈ ਕੇ ਜਾਂਦੇ ਹੋ ਨਾ ਗੈਸਟਾਂ ਨੂੰ ਦਿਖਾਉਣ ਵਾਸਤੇ, ਇਵੇਂ ਘਰ ਕੋਈ ਗੈਸਟ ਆਵੇ ਉਹਨੂੰ ਲੈ ਕੇ ਚੱਲੋ ਕਿ ਆਓ ਤੁਹਾਨੂੰ ਮੈਂ ਦਿਖਾਵਾਂ ਸਤਿਗੁਰੂ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਰੂਮ ਹੈ ਇੱਥੇ। ਸਭ ਤੋਂ ਸੁੰਦਰ ਰੂਮ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਯਾਦ ਵਿੱਚ ਹੋਣਾ ਚਾਹੀਦਾ, ਜਿੱਥੇ ਬੈਠ ਕੇ ਥੋੜ੍ਹੀ ਦੇਰ ਬੰਦਾ ਰੱਬ ਰੱਬ ਜਪ ਸਕੇ, ਥੋੜ੍ਹਾ ਬੰਦਗੀ ਕਰ ਸਕੇ। ਸੋ ਇਸ ਕਰਕੇ ਗੁਰਮੁਖ ਪਿਆਰਿਓ, ਪੰਚਮ ਪਾਤਸ਼ਾਹ ਜੀ ਮਹਾਰਾਜ ਨੇ ਕਿਵੇਂ ਪੁੱਛਿਆ ਤੇ ਬਾਬਾ ਬੁੱਢਾ ਸਾਹਿਬ ਨੇ ਦੱਸਿਆ। ਹੁਣ ਜਦੋਂ ਸਵੇਰ ਹੁੰਦੀ ਹੈ, ਸਾਰੀ ਰਾਤ ਨੂੰ ਜਦੋਂ ਸੌਣਾ ਸੀ, ਫਿਰ ਬਾਬਾ ਬੁੱਢਾ ਸਾਹਿਬ ਪੁੱਛਦੇ, ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਕਿੱਥੇ ਸ਼ੋਭਿਤ ਕੀਤੇ ਜਾਣ? ਤਿਆਰ ਹੋ ਗਿਆ ਸੀ ਮਹਾਰਾਜ ਦਾ ਸਰੂਪ। ਤੇ ਮਹਾਰਾਜ ਨੇ ਆਖਿਆ, ਸਾਡੇ ਵਾਲੇ ਪਲੰਘ ਸਾਹਿਬ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਹੋਣਗੇ। ਮਹਾਰਾਜ ਤੁਸੀਂ ਕਿੱਥੇ ਸੌਵੋਗੇ? ਕਹਿੰਦੇ ਮੈਂ ਨਹੀਂ, ਆਪਾਂ ਸਾਰੇ ਅੱਜ ਰਾਤ ਭੁੰਜੇ ਸੌਵਾਂਗੇ। ਸਾਡਾ ਇੱਧਰ ਹਾਲਾਤ ਕਿਹੋ ਜਿਹੇ ਆ, ਘਰ ਅਖੰਡ ਪਾਠ ਸਾਹਿਬ ਚੱਲ ਰਿਹਾ ਹੁੰਦਾ, ਦੂਜੇ ਕਮਰੇ 'ਚ ਸੋਫਿਆਂ 'ਤੇ ਬੈਠੇ ਹੁੰਦੇ, ਬੈੱਡਾਂ 'ਤੇ ਬੈਠੇ ਹੁੰਦੇ ਆ। ਭੂਮ ਸੈਨ ਸਭ ਤਹਾਂ ਬਿਰਾਜੇ, ਸ੍ਰੀ ਗੁਰੂ ਗ੍ਰੰਥ ਮੰਜੀ ਪਰ ਰਾਜੇ। ਸਾਰੇ ਦੇ ਸਾਰੇ ਜ਼ਮੀਨ 'ਤੇ ਸੁੱਤੇ ਹੋਏ ਹਨ, ਪਰ ਗੁਰੂ ਗ੍ਰੰਥ ਸਾਹਿਬ ਇਕੱਲੇ ਪਲੰਘ 'ਤੇ ਹਨ। ਤੇ ਪੰਚਮ ਪਾਤਸ਼ਾਹ ਜਿਹੜੇ ਉਸ ਸਮੇਂ ਸਰੀਰ ਕਰਕੇ ਗੁਰੂ ਸਨ, ਅਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਉਸ ਸਮੇਂ ਪ੍ਰਦਾਨ ਨਹੀਂ ਹੋਈ ਸੀ, ਭਾਵੇਂ ਸਤਿਗੁਰਾਂ ਨੇ ਆਖ ਦਿੱਤਾ ਸੀ ਪੋਥੀ ਪਰਮੇਸ਼ਰ ਕਾ ਥਾਨ, ਪਰ ਅਜੇ ਸੰਸਾਰ ਤੇ ਸਰੀਰ ਕਰਕੇ ਪੰਚਮ ਪਾਤਸ਼ਾਹ ਗੁਰੂ ਸਨ। ਪਰ ਗੁਰਬਾਣੀ ਨੂੰ ਇੰਨਾ ਸਨਮਾਨ ਦਿੰਦੇ ਸੀ ਸਤਿਗੁਰੂ ਜੀ ਮਹਾਰਾਜ, ਜਿੱਥੇ ਆਪਾਂ ਪਹਿਲੇ ਪਾਤਸ਼ਾਹ ਦਾ ਪੜ੍ਹਦੇ ਹਾਂ ਕਿ ਆਸਾ ਹੱਥ ਕਿਤਾਬ ਕਛ ਕੂਜਾ ਬਾਂਗ ਮੁਸੱਲਾ ਧਾਰੀ, ਪੋਥੀ ਆਪਣੇ ਕੋਲ ਰੱਖਦੇ ਸੀ। ਇੱਥੇ ਪੰਚਮ ਪਾਤਸ਼ਾਹ ਆਪ ਪਲੰਘ ਸਾਹਿਬ ਦੇ ਥੱਲੇ ਚਾਦਰ ਵਿਛਾ ਦਿੱਤੀ ਸਿੱਖਾਂ ਨੇ, ਥੱਲੇ ਸੁੱਤੇ ਹਨ। ਪਲੰਘ ਸਾਹਿਬ ਦੇ ਥੱਲੇ ਸੌਣ ਦਾ ਪਹਿਲਾ ਮੈਸੇਜ ਇਹ ਸੀ ਕਿ ਉਵੇਂ ਸਤਿਗੁਰ ਬਾਹਰ ਸੌਣਗੇ ਤੇ ਜਗ੍ਹਾ ਸਿੱਖਾਂ ਨੂੰ ਛੱਡਣੀ ਪਏਗੀ, ਉਵੇਂ ਸਾਰੇ ਸਿੱਖ ਵੀ ਸੁੱਤੇ ਉੱਥੇ। ਪਰ ਮਹਾਰਾਜ ਨੇ ਆਖਿਆ, ਪਲੰਘ ਦੇ ਥੱਲੇ ਅਸੀਂ ਸੌਵਾਂਗੇ, ਗੁਰਬਾਣੀ ਤੋਂ ਅਸੀਂ ਨੀਵੇਂ ਰਵਾਂਗੇ, ਗੁਰਬਾਣੀ ਉੱਪਰ ਅਸੀਂ ਥੱਲੇ ਹਾਂ। ਮਹਾਰਾਜ ਨੇ ਜ਼ਮੀਨ ਦੇ ਉੱਤੇ ਆਸਣ ਲਗਾਇਆ, ਪਰ ਸਾਰੀ ਰਾਤ ਪੰਚਮ ਪਾਤਸ਼ਾਹ ਨੂੰ ਨੀਂਦ ਨਹੀਂ ਪੈਂਦੀ। ਬਾਰ-ਬਾਰ ਉੱਠ ਕੇ ਬਹਿ ਜਾਂਦੇ, ਬਾਰ-ਬਾਰ ਬਹਿ ਜਾਂਦੇ। ਅੱਜ ਵੀ ਉਹਨਾਂ ਦੀ ਯਾਦ 'ਚ ਕੋਠਾ ਸਾਹਿਬ ਅਕਾਲ ਤਖਤ ਸਾਹਿਬ ਜਿੱਥੇ ਸੁੱਖ ਆਸਣ ਹੁੰਦਾ, ਉੱਥੇ ਅੱਜ ਵੀ ਪਲੰਘ ਦੇ ਥੱਲੇ ਚਾਦਰ ਵਿਛਦੀ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਨਾਮ ਦੀ। ਇਹ ਮੈਸੇਜ ਦਿੰਦੀ ਹੈ ਕਿ ਤੁਹਾਡੇ ਘਰ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਉਣ, ਤੁਸੀਂ ਉਦੋਂ ਭੂਮ ਸੈਨ ਸੌਣਾ ਹੈ, ਜ਼ਮੀਨ ਤੇ ਸੌਣਾ, ਉਦੋਂ ਪਲੰਘੇ ਨਹੀਂ ਲਾਉਣੇ, ਉਦੋਂ ਮੰਜਾ ਨਹੀਂ ਲਾਉਣਾ, ਉਦੋਂ ਸੋਫਾ ਸੈੱਟਾਂ ਤੇ ਨਹੀਂ ਬੈਠਣਾ। ਪਰ ਕੀ ਕਹੀਏ, ਅੱਜ ਕੱਲ੍ਹ ਤੇ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਸੋਫੇ ਲਾਉਣ ਵਾਸਤੇ ਆਪਾਂ ਤਿਆਰ ਹੋ ਕੇ ਲਾ ਦਿੱਤੇ ਆ। ਇਹ ਮੇਰਾ ਅੱਜ ਦਾ ਵਿਸ਼ਾ ਨਹੀਂ, ਮੈਂ ਕਿਤੇ ਵਿਚਾਰ ਕਰਾਂਗਾ ਕਿ ਪੁਰਾਤਨ ਸਮੇਂ 'ਚ ਬਜ਼ੁਰਗ ਨਹੀਂ ਸੀ ਹੁੰਦੇ ਜਾਂ ਬਿਮਾਰ ਨਹੀਂ ਸੀ ਹੁੰਦੇ। ਬਜ਼ੁਰਗ ਹੁੰਦੇ ਸੀ, 98 ਸਾਲ ਦੇ ਗ੍ਰੰਥੀ ਬਣੇ ਸੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ। ਦਵਾਈਆਂ ਬੜੀਆਂ ਵਧੀਆ ਹੁੰਦੀਆਂ ਸੀ। ਕਦੋਂ? ਅੱਜ ਦੇ ਸਮੇਂ ਹੈਗੀਆਂ। ਪੁਰਾਤਨ ਸਮੇਂ ਕੋਈ ਇਹੋ ਜਿਹੀ ਮੈਡੀਸਿਨ ਨਹੀਂ ਸੀ ਹੁੰਦੀ। ਪੁਰਾਤਨ ਸਮੇਂ ਸੱਟ ਲੱਗ ਜਾਣੀ, ਨਿੰਮ ਦਾ ਲੇਪਨ ਕਰਨਾ। ਭਾਈ ਤਾਰੂ ਸਿੰਘ ਦਾ ਖੋਪਰ ਉਤਰਿਆ, ਉੱਪਰ ਨਿੰਮ ਦਾ ਲੇਪਨ ਕੀਤਾ ਗਿਆ ਸੀ। ਪਰ ਅੱਜ ਦਾ ਸਮਾਂ, ਇੱਕ ਪੇਨ ਕਿਲਰ ਖਾ ਲਓ, ਸਾਰਾ ਦਿਨ ਨਹੀਂ ਪਤਾ ਲੱਗੇਗਾ ਕੋਈ ਦਰਦ ਆ। ਮੈਂ ਇਹ ਨਹੀਂ ਕਹਿੰਦਾ ਪੇਨ ਕਿਲਰ ਖਾ ਲਓ, ਪਰ ਇਹ ਆ ਕਿ ਗੁਰੂ ਗ੍ਰੰਥ ਸਾਹਿਬ ਦਾ ਸ਼ਰੀਕ ਬਣ ਕੇ ਕੁਰਸੀ ਲਾ ਕੇ ਨਾ ਬੈਠਿਆ ਕਰੋ ਦਰਬਾਰ ਦੇ ਵਿੱਚ। ਪੁਰਾਤਨ ਸਮਾਂ ਸੀ, ਗੁਰਦੁਆਰੇ ਕੱਚੇ ਸੀ, ਪਰ ਸਿੱਖਾਂ ਦੇ ਮਨ ਪੱਕੇ ਸੀ। ਆਪ ਲਿਪਿਆ ਕਰਦੇ ਸੀ ਗੁਰਦੁਆਰਾ ਸਾਹਿਬ, ਆਪ ਹੱਥੀਂ ਸੇਵਾ ਕਰਿਆ ਕਰਦੇ ਸੀ। ਪੁਰਾਤਨ ਸਮਾਂ ਸੀ, ਇਹੋ ਜਿਹਾ ਮਿਊਜ਼ਿਕ ਸਿਸਟਮ ਨਹੀਂ ਸੀ ਜਿਹੋ ਜਿਹਾ ਅੱਜ ਹੈ। ਠੀਕ ਆ, ਜੇ ਤੁਹਾਡੇ ਗੋਡੇ ਨਹੀਂ ਇਜਾਜ਼ਤ ਦੇ ਰਹੇ ਨਾ, ਤੇ ਅੱਜ ਤੇ ਬਾਹਰ ਤੱਕ ਆਵਾਜ਼ ਜਾ ਰਹੀ ਆ, ਬਾਹਰ ਜਾ ਕੇ ਕੁਰਸੀ ਡਾਹ ਕੇ ਬਹਿ ਜਾਓ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਾਹਮਣੇ ਸਤਿਗੁਰਾਂ ਦਾ ਸ਼ਰੀਕ ਬਣ ਕੇ ਨਾ ਬੈਠੋ। ਇਹ ਵੀ ਯਾਦ ਰੱਖੋ, ਕੁਰਸੀਆਂ ਤੇ ਬਹੋਗੇ ਤੇ ਗੋਡੇ ਠੀਕ ਨਹੀਂ ਹੋਣੇ, ਇਹ ਬਿਮਾਰੀ ਵਧਣੀ ਆ। ਜੇ ਬੀਬੀ ਰਜਨੀ ਦਾ ਪਿੰਗਲਾ ਪਤੀ ਰਿੜ੍ਹ ਕੇ ਜਾ ਕੇ ਸਰੋਵਰ ਦੇ ਵਿੱਚ ਨਾ ਡਿੱਗਦਾ, ਉਹਨੇ ਕੋਹੜੀ ਦਾ ਕੋਹੜੀ ਰਹਿ ਜਾਣਾ ਸੀ, ਉਹਦਾ ਕੋਹੜ ਨਹੀਂ ਸੀ ਖਤਮ ਹੋਣਾ। ਜੇ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਸੋਫੇ ਲਾ ਕੇ ਬਹਿੰਦੇ ਰਹੋਗੇ ਨਾ, ਤੁਸੀਂ ਕੋਹੜੀ ਦੇ ਕੋਹੜੀ ਰਹਿ ਜਾਓਗੇ, ਕੋਹੜ ਨਹੀਂ ਜੇ ਠੀਕ ਹੋਣਾ। ਕਿਤੇ ਰਿੜ੍ਹ ਕੇ ਡਿੱਗ ਪਿਓ ਥੱਲੇ ਤੇ ਆਖਿਓ, ਮੇਰਾ ਬੈਦ ਗੁਰ ਗੋਵਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ।
ਕਿਤੇ ਆਖਿਆ ਕਰੋ ਆਪਣੇ ਗੁਰੂ ਨੂੰ, ਮੇਰੇ RAM ਰਾਏ ਹੋਏ ਬੈਦ ਬਨਵਾਰੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਮੇਰਾ ਹੋਮ ਵੈਦ ਬਣ ਜੋ, ਮੇਰੇ ਘਰ ਦਾ ਡਾਕਟਰ ਬਣ ਜੋ, ਦੱਸਿਆ ਕਰੋ ਦੁੱਖ। ਨੈਣੋ ਨੀਰ ਬਹੇ ਤਨ ਖੀਨਾ, ਦਾਤਾ ਜੀ ਮੇਰੀਆਂ ਅੱਖਾਂ ਚੋਂ ਬੜਾ ਪਾਣੀ ਵਗਦਾ, ਤਨ 'ਚ ਵੀ ਬੜਾ ਦਰਦ ਹੁੰਦਾ। ਭਏ ਕੇਸ ਦੇ ਦੁੱਧ ਬਾਨੀ, ਮੇਰੇ ਵਾਲ ਵੀ ਦੁੱਧ ਵਰਗੇ ਚਿੱਟੇ ਹੋ ਗਏ। ਸੋ ਮੈਂ ਅੱਜ ਦੇ ਵਿਸ਼ੇ ਵੱਲ ਤੁਹਾਨੂੰ ਲੈ ਕੇ ਆਵਾਂ। ਗੁਰਮੁਖ ਪਿਆਰਿਓ, ਅੱਜ ਪੰਚਮ ਪਾਤਸ਼ਾਹ ਮਹਾਰਾਜ ਨੇ ਜਦੋਂ ਫਿਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਨਾ ਸੀ ਸਵੇਰੇ, ਤੇ ਸਾਰੀ ਰਾਤ ਜਦੋਂ ਸੌਂਦੇ ਨਹੀਂ ਤੇ ਬਾਬਾ ਬੁੱਢਾ ਸਾਹਿਬ ਇੱਕਦਮ ਚਰਨ ਫੜ ਲੈਂਦੇ, ਮਹਾਰਾਜ ਮੈਂ ਸਾਰੀ ਰਾਤ ਤੱਕਦਾ ਰਿਹਾ, ਤੁਸੀਂ ਸਾਰੀ ਰਾਤ ਨਹੀਂ ਸੁੱਤੇ, ਕੀ ਕਾਰਨ ਹੈ? ਚਿੰਤਾ ਦਾ ਵਿਸ਼ਾ ਕੀ? ਹੁਣ ਤੇ ਜਹਾਜ਼ ਵੀ ਬਣ ਕੇ ਤਿਆਰ ਹੋ ਗਿਆ। ਮਹਾਰਾਜ ਕਹਿੰਦੇ ਮੈਂ ਸਾਰੀ ਰਾਤ ਸੋਚਦਾ ਰਿਹਾ, ਸ੍ਰੀ ਗੁਰੂ ਗ੍ਰੰਥ ਸੇਵਕ ਕਿਹ ਕਹੇ, ਕਿਹਨੂੰ ਕਹਿ ਦੇਵਾਂ ਗੁਰੂ ਗ੍ਰੰਥ ਸਾਹਿਬ ਦਾ ਸੇਵਾਦਾਰ ਲੱਗ ਜਾ। ਵੇਖੋ ਪੰਚਮ ਪਾਤਸ਼ਾਹ ਦੀ ਕੁਰਬਾਨੀ। ਪੰਚਮ ਪਾਤਸ਼ਾਹ ਦੀ ਸ਼ਹੀਦੀ ਦੇ ਕਈ ਕਾਰਨ ਹਨ। ਇੱਕ ਸ਼ਹੀਦੀ ਦਾ ਵੱਡਾ ਇਹ ਵੀ ਕਾਰਨ ਹੈ, ਧਰਮ ਦੇ ਆਗੂਆਂ ਨੂੰ ਪਤਾ ਲੱਗ ਗਿਆ ਹੁਣ ਸਾਡੀਆਂ ਦੁਕਾਨਾਂ ਤੇ ਇਹਨਾਂ ਨੇ ਨਹੀਂ ਆਉਣਾ, ਇਹਨਾਂ ਨੇ ਕਿਸੇ ਸ਼ਨੀ ਨੂੰ ਨਹੀਂ ਮਨਾਉਣਾ, ਇਹਨਾਂ ਦੇ ਕੋਈ ਮੰਗਲੀਕ ਨਹੀਂ ਪੈਦਾ ਹੋਣਾ, ਇਹਨਾਂ ਨੇ ਵਹਿਮਾਂ ਭਰਮਾਂ ਚੋਂ ਹੁਣ ਬਾਹਰ ਨਿਕਲ ਜਾਣਾ, ਇਹਨਾਂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਹੁਣ ਝੁਕਣ ਲੱਗ ਪੈਣਾ। ਇਹ ਕਈ ਕਾਰਨ ਸਨ। ਜਿਨ੍ਹਾਂ ਦੇ ਦਰ ਤੇ ਤੁਸੀਂ ਅੱਜ ਖੀਰ ਲੈ ਕੇ ਜਾਂਦੇ ਹੋ ਨਾ, ਉਹਨਾਂ ਦਾ ਸਭ ਤੋਂ ਵੱਡਾ ਹੱਥ ਸੀ ਪੰਚਮ ਪਾਤਸ਼ਾਹ ਨੂੰ ਸ਼ਹੀਦ ਕਰਾਉਣ ਦਾ। ਸ਼ੇਖ ਫੱਤਾ ਕਹਿੰਦੇ ਤੁਸੀਂ, ਔਰ ਕੈਨੀ ਭਰਦੇ ਹੋ ਖੀਰ ਦੀ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਕਾਤਲਾਂ ਦੇ ਡੇਰੇ ਤੇ ਲੈ ਜਾਂਦੇ ਹੋ। ਤੇ ਖੀਰ ਚੜ੍ਹਾ ਕੇ ਨਾ ਆਉਂਦੇ, ਕਹਿੰਦੇ ਹੁਣ ਜਾਂਦਿਆਂ ਖਾਲੀ ਡਿੱਗੀ ਲੈ ਕੇ ਕਹਿੰਦੇ ਹੁਣ ਤਰਨ ਤਾਰਨ ਮੱਥਾ ਟੇਕ ਜਾਈਏ। ਭਰੀ ਡਿੱਗੀ ਲੈ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਕਾਤਲ ਦੇ ਡੇਰੇ, ਤੇ ਖਾਲੀ ਡਿੱਗੀ ਲੈ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਦੱਸਣ ਜਾਂਦੇ ਕਿ ਜਿਹਨੇ ਤੇਰਾ ਕਤਲ ਕਰਾਇਆ ਸੀ ਨਾ ਸਤਿਗੁਰੂ, ਅੱਜ ਉਹਨੂੰ ਮੈਂ ਖੀਰ ਚੜ੍ਹਾ ਆਇਆ ਜੀ। ਸੋ ਗੁਰਮੁਖ ਪਿਆਰਿਓ, ਇਹਦੇ ਪਿੱਛੇ ਬੜੇ ਕਾਤਲ ਹਨ ਜਿਨ੍ਹਾਂ ਨੇ ਸਤਿਗੁਰੂ ਮਹਾਰਾਜ ਨੂੰ ਸ਼ਹੀਦ ਕਰਾਉਣ ਵਾਸਤੇ ਆਪਣਾ ਆਪਣਾ ਯੋਗਦਾਨ ਪਾਇਆ। ਪਰ ਮੁੱਖ ਕਾਰਨ ਤੇ ਇਹੀ ਆ ਕਿ ਸੱਚ ਦੀ ਆਵਾਜ਼ ਜਿਹੜੀ ਉਹਨੂੰ ਦਬਾਉਣ ਵਾਸਤੇ ਹਕੂਮਤ ਹਰ ਹੀਲਾ ਕਰਦੀ ਹੈ। ਪਿਆਰ ਦੇ ਨਾਲ ਖਰੀਦ ਕਰਕੇ, ਖਰੀਦਿਆ ਵੀ ਨਹੀਂ ਜਾਏਗਾ, ਫਿਰ ਉਹਨੂੰ ਮਰਵਾਉਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ। ਮੁੱਦਤਾਂ ਤੋਂ ਇਹ ਇਤਿਹਾਸ ਚੱਲਿਆ ਆ ਰਿਹਾ ਹੈ। ਪੰਚਮ ਪਾਤਸ਼ਾਹ ਮਹਾਰਾਜ ਨੂੰ ਪੁੱਛਿਆ ਬਾਬਾ ਬੁੱਢਾ ਸਾਹਿਬ ਨੇ, ਮਹਾਰਾਜ ਅੱਜ ਚਿੰਤਾ ਦਾ ਵਿਸ਼ਾ, ਕਹਿੰਦੇ ਮੈਂ ਸੋਚ ਰਿਹਾ ਗੁਰੂ ਗ੍ਰੰਥ ਸੇਵਕ ਕਿਹ ਕਹੇ, ਕਿਹਨੂੰ ਕਹਿ ਦੇਵਾਂ ਗੁਰੂ ਗ੍ਰੰਥ ਸਾਹਿਬ ਦਾ ਸੇਵਾਦਾਰ ਲੱਗ ਜਾ, ਗ੍ਰੰਥੀ ਬਣ ਜਾ। ਤੇ ਆਪਾਂ ਅੱਜ ਬੜੇ ਸਿਆਣੇ ਹੋ ਗਏ, ਆਪਾਂ ਪਿੰਡਾਂ 'ਚ ਗ੍ਰੰਥੀ ਕਿਵੇਂ ਲਾਉਂਦੇ ਪਤਾ?
ਜਿਹਨੇ ਕਦੀ ਜਪਜੀ ਸਾਹਿਬ ਦਾ ਪਾਠ ਨਹੀਂ ਕੀਤਾ, ਜਿਹਨੂੰ ਪਤਾ ਨਹੀਂ ਅੰਮ੍ਰਿਤ ਦੀਆਂ ਬਾਣੀਆਂ ਕਿਹੜੀਆਂ, ਜਿਹਨੂੰ ਪਤਾ ਨਹੀਂ ਅਰਦਾਸ ਕਿਵੇਂ ਕੀਤੀ ਜਾਂਦੀ ਆ, ਉਹ ਤੇ ਆ ਕੇ ਸਾਡੇ ਗ੍ਰੰਥੀ ਦੀ ਚੋਣ ਕਰਦਾ ਪਿੰਡਾਂ 'ਚ। ਕਿਸੇ ਫੀਲਡ ਦੇ ਵਿੱਚ ਕੰਪਿਊਟਰ ਟੀਚਰ ਦੀ ਚੋਣ ਕਰਨੀ ਤੇ ਕੰਪਿਊਟਰ ਦਾ ਮਾਹਿਰ ਹੀ ਉੱਥੇ ਹੁੰਦਾ, ਇੰਗਲਿਸ਼ ਟੀਚਰ ਦੀ ਚੋਣ ਕਰਨੀ ਤੇ ਇੰਗਲਿਸ਼ ਜਾਣਨ ਵਾਲਾ ਹੁੰਦਾ। ਪਰ ਸਾਡੇ ਇਸ ਫੀਲਡ ਧਰਮ ਦੀ ਦੁਨੀਆ ਦੇ ਵਿੱਚ ਜਦੋਂ ਗ੍ਰੰਥੀ ਦੀ ਚੋਣ ਕਰਨੀ, ਸਿਲੈਕਟ ਉਹ ਕਰਦਾ ਜਿਹਨੇ ਕਦੇ ਜਪਜੀ ਸਾਹਿਬ ਦਾ ਪਾਠ ਨਹੀਂ ਕੀਤਾ ਹੁੰਦਾ, ਜਿਹਨੂੰ ਪਤਾ ਨਹੀਂ ਹੁੰਦਾ ਕਿ ਗੁਰਮਤਿ ਕੀ ਕਹਿੰਦੀ ਆ। ਇਹ ਸਾਡੇ ਪੰਥ ਦੀ ਅੱਜ ਦੀ ਤਰਾਸਦੀ ਹੈ। ਫਿਰ ਉਸ ਸਮੇਂ ਤਨਖਾਹ ਸਭ ਤੋਂ ਘੱਟ ਤੋਂ ਘੱਟ ਜਿਹੜੀ ਪੀਐਨ ਜੋ ਲੱਗਦਾ ਨਾ, ਪੀਐਨ ਦੀ ਵੀ 15-16 ਹਜ਼ਾਰ ਤਨਖਾਹ ਹੁੰਦੀ ਆ, ਪਰ ਗ੍ਰੰਥੀ ਦੀ 3000 4000 ਤਨਖਾਹ। ਪੰਚਮ ਪਾਤਸ਼ਾਹ ਨੇ ਗ੍ਰੰਥੀ ਚੁਣਨਾ ਤੇ ਸਤਿਗੁਰ ਨੂੰ ਸਾਰੀ ਰਾਤ ਲੱਗੀ ਸੋਚਣ ਵਾਸਤੇ ਕਿ ਮੈਂ ਸਵੇਰੇ ਗ੍ਰੰਥੀ ਕਿਹਨੂੰ ਲਾ ਦਿਆਂ। ਪਰ ਅੱਜ ਅਸੀਂ ਗ੍ਰੰਥੀ ਚੁਣਦੇ, ਅਸੀਂ 5 ਮਿੰਟ 'ਚ ਫੈਸਲਾ ਕਰ ਦਿੰਦੇ, ਕੋਈ ਨਹੀਂ ਫਲਾਣਿਆਂ ਦਾ ਮੁੰਡਾ ਲਾ ਦਿਓ, ਜਪਜੀ ਸਾਹਿਬ ਦਾ ਪਾਠ ਕਰ ਲੈਂਦਾ, ਹੌਲੀ ਹੌਲੀ ਜਾਪ ਸਾਹਿਬ ਸਿੱਖ ਲੇਗਾ, ਹੌਲੀ ਹੌਲੀ ਆਨੰਦ ਸਾਹਿਬ ਵੀ ਕਰਨ ਲੱਗ ਪਏਗਾ, ਅਰਦਾਸ ਵੀ ਕਰਨ ਲੱਗ ਪਏਗਾ। ਕੀ ਸੇਧ ਦੇਣੀ ਉਹਨੇ ਸਾਡੇ ਬੱਚਿਆਂ ਨੂੰ? ਸਤਿਗੁਰ ਨੇ ਆਪਣੇ ਜੀਵਨ ਦੇ ਵਿੱਚ ਹਰ ਚੀਜ਼ ਦਾ ਪ੍ਰੈਕਟੀਕਲ ਕਰਕੇ ਦੱਸਿਆ। ਕਹਿੰਦੇ ਗੁਰੂ ਗ੍ਰੰਥ ਸੇਵਕ ਕੇ ਕਹੇ? ਬਾਬਾ ਬੁੱਢਾ ਸਾਹਿਬ ਹੱਥ ਜੋੜ ਕੇ ਆਖਦੇ, ਮਹਾਰਾਜ ਬੜੇ ਬੜੇ ਸਿੱਖ ਬੈਠੇ, ਭਾਈ ਗੁਰਦਾਸ ਸਾਹਿਬ ਵਰਗੇ। ਹੁਣ ਦੋ ਮੁੱਖ ਸਿੱਖਾਂ ਦਾ ਨਕਸ਼ਾ ਪੰਚਮ ਪਾਤਸ਼ਾਹ ਦੇ ਸਾਹਮਣੇ ਸੀ। ਇੱਕ ਜਿਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਲਿਖਿਆ ਸੀ, ਭਾਈ ਗੁਰਦਾਸ ਸਾਹਿਬ ਕੋਲੋਂ ਲਿਖਾਇਆ ਮਹਾਰਾਜ ਨੇ। ਜੇ ਸਾਡੇ ਵਰਗਾ ਹੁੰਦਾ ਕੀ ਫੈਸਲਾ ਦੇਣਾ ਸੀ ਕਿ ਭਾਈ ਗੁਰਦਾਸ ਸਾਹਿਬ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਲਿਖਿਆ, ਇਹਨਾਂ ਨੂੰ ਨੌਲੇਜ ਬੜੀ, ਇਹਨਾਂ ਨੂੰ ਗ੍ਰੰਥੀ ਲਾ ਦਿਓ। ਇੱਕ ਉਹ ਬੈਠੇ ਸੀ ਬਜ਼ੁਰਗ ਅਵਸਥਾ, 98 ਸਾਲ ਦਾ ਬਾਪੂ, ਜਿਹਨੂੰ ਬਾਲ ਅਵਸਥਾ 'ਚ ਹੀ ਬਾਬੇ ਨਾਨਕ ਨੇ ਕਹਿ ਦਿੱਤਾ ਸੀ, ਬੂੜਿਆ ਤੂੰ ਬੂੜਾ ਨਹੀਂ ਤੂੰ ਬੁੱਢਾ ਹੈ। ਜਿਹਨੂੰ ਕਹਿ ਦਿੱਤਾ ਸੀ ਦੀਵਾ ਤਿਆਰ ਹੈ, ਬੱਤੀ ਪਈ ਹੋਈ ਹੈ, ਤੇਲ ਪਿਆ ਹੋਇਆ, ਸਿਰਫ ਜਗਾਉਣ ਦੀ ਲੋੜ ਹੈ। ਇੱਕ ਉਹ ਮਹਾਂਪੁਰਸ਼ ਸੀ ਜਿਹਦਾ ਜੀਵਨ ਗੁਰਬਾਣੀ ਬਣ ਚੁੱਕਿਆ ਸੀ, ਜਿਹਨੇ ਜੀਵਨ ਨੂੰ ਗੁਰਬਾਣੀ ਅਨੁਸਾਰ ਢਾਲਣਾ ਕਰ ਲਿਆ ਸੀ। ਤੇ ਪੰਚਮ ਪਾਤਸ਼ਾਹ ਨੇ ਫੈਸਲਾ ਲਿਆ, ਗੁਰਬਾਣੀ ਲਿਖਣ ਵਾਲੇ ਨੂੰ ਨਹੀਂ, ਗੁਰਬਾਣੀ ਢਾਲਣ ਕਰ, ਜੀਵਨ ਨੂੰ ਗੁਰਬਾਣੀ ਅਨੁਸਾਰ ਢਾਲਣਾ ਕਰਨ ਵਾਲੇ ਨੂੰ ਇਹ ਸੇਵਾ ਦੇਣੀ ਚਾਹੀਦੀ। ਇੱਕ ਮੈਸੇਜ ਦਿੱਤਾ ਸਾਨੂੰ। ਇਹਦਾ ਮਤਲਬ ਇਹ ਥੋੜ੍ਹੀ ਸਤਿਗੁਰ ਨੂੰ ਪਤਾ ਨਹੀਂ ਸੀ। ਸਤਿਗੁਰ ਨੇ ਸਾਨੂੰ ਨਾਲ ਨਾਲ ਪੂਰਨੇ ਪਾ ਕੇ ਦੱਸਿਆ। ਸਤਿਗੁਰਾਂ ਦੇ ਇਤਿਹਾਸ ਚੋਂ ਸਿੱਖਣਾ ਚਾਹੀਦਾ ਸਾਨੂੰ ਕਿ ਗ੍ਰੰਥੀ ਕਿਵੇਂ ਚੁਣਨਾ। ਫਿਰ ਪੁੱਛਿਆ ਜਾਵੇ, ਮਹਾਰਾਜ ਕਿਉਂ ਚੁਣਿਆ ਬਾਬਾ ਬੁੱਢਾ ਸਾਹਿਬ ਨੂੰ, ਉਹ ਤੇ 98 ਸਾਲ ਦੇ ਬਜ਼ੁਰਗ ਆ। ਤੇ ਮਹਾਰਾਜ ਕਹਿੰਦੇ, ਨਾਨਕ ਪ੍ਰਕਾਸ਼ ਦੇ ਬਚਨ ਆ, ਕਹਿੰਦੇ ਚਾਰ ਗੁਰ ਸੇਵਾ ਕੀਓ ਪਾਇਓ ਪਰਮ ਨਿਧਾਨ, ਸੇਵਕ ਕੀ ਇਹ ਬਸਤ ਹੈ, ਸ੍ਰੀ ਮੁਖ ਕੀਓ ਬਖਿਆਨ। ਕਹਿੰਦੇ ਬਾਬਾ ਬੁੱਢਾ ਸਾਹਿਬ ਨੇ ਸਾਥੋਂ ਪਹਿਲਾਂ ਚਾਰ ਗੁਰੂਆਂ ਦੀ ਸੇਵਾ ਕੀਤੀ ਹੈ, ਬੜੀ ਨਿਧਾਨ ਪਦਵੀ ਨੂੰ ਪਾਇਆ ਹੈ। ਸੇਵਕ ਕੀ ਇਹ ਬਸਤ ਹੈ, ਸ੍ਰੀ ਮੁਖ ਕੀਓ ਬਖਿਆਨ। ਇਹ ਸੇਵਾ ਕਰਨ ਵਾਲੇ ਦੀ ਵਸਤੂ ਹੈ, ਸ੍ਰੀ ਮੁਖ ਤੋਂ ਗੁਰੂ ਸਾਹਿਬ ਨੇ ਵਖਿਆਨ ਕਰਕੇ ਦੱਸਿਆ। ਮੈਂ ਭਾਈ ਸਾਹਿਬ ਨੂੰ ਆਖ ਰਿਹਾ ਸੀ, ਗੁਰਦਿਆਲ ਸਿੰਘ ਨੂੰ, ਇੱਕ ਦਿਨ, ਮੈਂ ਅੱਗੇ ਵੀ ਇੱਕ ਦਿਨ ਜ਼ਿਕਰ ਕੀਤਾ ਕਿ ਸਾਨੂੰ ਮੈਸੇਜ ਮਿਲ ਸਕੇ। ਕਹਿੰਦੇ ਬਾਬਾ ਜੀ ਝਾੜੂ ਰੱਖ ਦਿਓ। ਮੈਂ ਕਿਹਾ ਕਿਉਂ? ਕਦੀ ਸੁਨਿਆਰਾ ਵੇਖਿਆ? ਉਹ ਬੜੇ ਵਿਸ਼ਵਾਸ ਪਾਤਰ ਨੂੰ ਆਪਣੇ ਸੁਨਿਆਰੇ ਦੀ ਦੁਕਾਨ ਤੇ ਨੌਕਰ ਰੱਖਦਾ, ਫਿਰ ਵੀ ਉਹਨੂੰ ਸਫਾਈ ਨਹੀਂ ਕਰਨ ਦਿੰਦਾ ਦੁਕਾਨ ਦੀ। ਦੁਕਾਨ ਦੀ ਸਫਾਈ ਭਾਵੇਂ ਬਿਰਧ ਹੋ ਜੇ, ਆਪ ਹੀ ਕਰਦਾ ਕਿ ਕੋਈ ਕਿਣਕਾ ਸੋਨੇ ਦਾ ਡਿੱਗਾ ਹੋਏਗਾ ਇੱਥੇ। ਪਰ ਆਹ ਦਰ ਕਿਹੜਾ ਜਿੱਥੇ ਤੁਸੀਂ ਬੈਠੇ ਹੋ? ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੇ ਨਹੀਂ ਦੂਰੇ। ਇਹ ਤੇ ਗੁਰੂ ਤੇ ਸਾਗਰ ਹੈ, ਰਤਨਾਂ ਨਾਲ ਭਰਿਆ ਹੋਇਆ ਹੈ, ਝਾੜੂ ਮਾਰ ਕੇ ਇਕੱਠਾ ਕਰਕੇ ਲੈ ਜਾਇਆ ਕਰੋ। ਸਤਿਗੁਰਾਂ ਨੇ ਆਪ 12 ਸਾਲ ਮੋਢੇ ਤੇ ਜਲ ਦੀ ਗਾਗਰ ਢੋ ਕੇ ਸੇਵਾ ਕੀਤੀ ਹੈ ਤੀਸਰੇ ਪਾਤਸ਼ਾਹ ਨੇ। ਤੇ ਗੁਰੂ ਨਾਨਕ ਸਾਹਿਬ ਆਪ ਝਾੜੂ ਮਾਰ ਰਹੇ ਉਸ ਰਸਤੇ ਨੂੰ, ਜਿਸ ਰਸਤੇ ਚੋਂ ਕਿਸੇ ਸਿੱਖ ਨੇ ਦਰਸ਼ਨ ਕਰਨ ਆਉਣਾ ਸੀ, ਭਾਈ ਲਹਿਣੇ ਨੇ। ਇਸ ਕਰਕੇ ਗੁਰੂ ਨਾਨਕ ਦੇ ਦਰਬਾਰ ਜਦੋਂ ਆਉਂਦੇ ਜੇ ਨਾ, ਪ੍ਰਣ ਕਰ ਲਓ ਕਿ ਭਾਵੇਂ 2-4 ਫੁੱਟ ਹੀ ਝਾੜੂ ਮਾਰ ਕੇ ਜਾਣਾ, ਸੇਵਾ ਕਰਕੇ ਜਾਣਾ। ਮੈਂ ਸੇਵਾ ਚੋਂ ਬੜੀਆਂ ਜੁਗਤੀਆਂ ਮਿਲਦੀਆਂ। ਸੋ ਪੰਚਮ ਪਾਤਸ਼ਾਹ ਮਹਾਰਾਜ ਨੇ ਆਖਿਆ, ਚਾਰ ਗੁਰ ਸੇਵਾ ਕੀਓ ਪਾਇਓ ਪਰਮ ਨਿਧਾਨ, ਸੇਵਕ ਕੀ ਇਹ ਬਸਤ ਹੈ, ਸ੍ਰੀ ਮੁਖ ਕੀਓ ਬਖਿਆਨ। ਕਹਿੰਦੇ ਸੇਵਾ ਕਰਨ ਵਾਲੇ ਦੀ ਵਸਤੂ ਹੈ। ਮੈਂ ਕਈ ਵਾਰ ਆਖਦਾ ਹੁੰਦਾ, ਗ੍ਰੰਥੀ ਬਣਨਾ ਨਾ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦਾ ਜੀਵਨ ਪੜ੍ਹ ਕੇ ਫੇਰ ਗ੍ਰੰਥੀ ਬਣਨਾ ਚਾਹੀਦਾ, ਭਾਈ ਮਨੀ ਸਿੰਘ ਦਾ ਜੀਵਨ ਪੜ੍ਹ ਕੇ। ਜੇ ਪ੍ਰਧਾਨ ਬਣਨਾ ਨਾ ਗੁਰਦੁਆਰਾ ਸਾਹਿਬ ਦੇ, ਨਵਾਬ ਕਪੂਰ ਸਿੰਘ ਦਾ ਜੀਵਨ ਪੜ੍ਹ ਕੇ ਫੇਰ ਪ੍ਰਧਾਨ ਬਣਨਾ ਚਾਹੀਦਾ। ਜੇ ਜਥੇਦਾਰ ਬਣਨਾ ਤੇ ਅਕਾਲੀ ਬਾਬਾ ਫੂਲਾ ਸਿੰਘ ਦਾ ਜੀਵਨ ਪੜ੍ਹ ਕੇ ਫੇਰ ਜਥੇਦਾਰ ਬਣਨਾ ਚਾਹੀਦਾ। ਨਵਾਬੀ ਆਈ ਤੇ ਨਵਾਬ ਕਪੂਰ ਸਿੰਘ ਕਹਿੰਦੇ, ਪੰਜਾਂ ਪਿਆਰਿਆਂ ਦੇ ਚਰਨਾਂ ਨਾਲ ਛੁਹਾ ਕੇ ਫੇਰ ਮੇਰੇ ਮੱਥੇ ਤੇ ਲਾਇਓ, ਮੈਨੂੰ ਪਤਾ ਲੱਗੇ ਨਵਾਬੀ ਦੀ ਕੀਮਤ ਮੇਰੇ ਖਾਲਸਾ ਪੰਥ ਦੇ ਚਰਨਾਂ ਤੋਂ ਉੱਪਰ ਨਹੀਂ ਹੈ। ਦੂਜੀ ਸ਼ਰਤ ਰੱਖੀ, ਮੇਥੋਂ ਘੋੜਿਆਂ ਦੀ ਲਿੱਦ ਸੁੱਟਣ ਦੀ ਤੇ ਖਰਖਰਾ ਮਾਰਨ ਦੀ ਸੇਵਾ ਨਾ ਖੋਹੀ ਜਾਵੇ, ਤਾਂ ਮੈਂ ਨਵਾਬੀ ਸਵੀਕਾਰ ਕਰਦਾ। ਅੱਜ ਕਿੰਨੇ ਕੁ ਪ੍ਰਧਾਨ ਜਿਹੜੇ ਸ਼ਾਮ ਨੂੰ ਸੁੱਖ ਆਸਣ ਦੀ ਸੇਵਾ ਕਰਾਉਂਦੇ?
ਕਿੰਨੇ ਕੁ ਸਵੇਰੇ ਪ੍ਰਕਾਸ਼ ਕਰਾਉਂਦੇ, ਕਿੰਨੇ ਕੁ ਆ ਕੇ ਝਾੜੂ ਦੀ ਸੇਵਾ ਕਰਦੇ ਆ। ਨਾ ਅੰਮ੍ਰਿਤਧਾਰੀ ਹੁੰਦੇ, ਨਾ ਨਿਤਨੇਮੀ ਹੁੰਦੇ। ਜਿਹਦੇ ਕੋਲ ਚਾਰ ਟਕੇ ਹੈਗੇ ਉਹਨੂੰ ਪ੍ਰਧਾਨ ਲਗਾ ਦਿੱਤਾ ਜਾਂਦਾ। ਇਹਦਾ ਮਤਲਬ ਸਾਡੇ ਗੁਰੂ ਨਾਲੋਂ ਵੱਡਾ ਹੋ ਗਿਆ ਨਾ, ਸਾਨੂੰ ਗੁਰੂ ਤੇ ਅੱਜ ਭਰੋਸਾ ਤੇ ਵਿਸ਼ਵਾਸ ਨਹੀਂ ਰਿਹਾ। ਹੁਣ ਸਵੇਰ ਹੋ ਗਈ, 98 ਸਾਲ ਦਾ ਬਾਬਾ ਬੁੱਢਾ ਸਾਹਿਬ ਸੋਚਦੇ ਆ ਮਹਾਰਾਜ ਆਪ ਆਪਣੇ ਸੀਸ ਤੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੱਕਣਗੇ, ਆਪ ਜਾਣਗੇ ਦਰਬਾਰ ਸਾਹਿਬ। ਪਰ ਮਹਾਰਾਜ ਨੇ ਕਿਹਾ ਮਾਣ ਦਿਆ ਕਰੋ ਗ੍ਰੰਥੀ ਸਿੰਘ ਨੂੰ। ਮਹਾਰਾਜ ਨੇ ਕੀ ਆਖਿਆ ਉੱਥੇ? ਸਾਹਿਬ ਬੁੱਢਾ ਆਗੇ ਕੀਨਾ, ਤੈ ਪਾਛੈ ਸਤਿਗੁਰ ਸੁਖ ਲੀਨਾ। ਇੱਥੇ ਸਾਹਿਬ ਵਰਤਿਆ ਪੰਚਮ ਪਾਤਸ਼ਾਹ ਵਾਸਤੇ। ਸਾਹਿਬ ਨੇ ਬਾਬਾ ਬੁੱਢਾ ਸਾਹਿਬ ਨੂੰ ਅੱਗੇ ਕਰ ਦਿੱਤਾ, ਆਪ ਪਿੱਛੇ ਪਿੱਛੇ ਚੌਰ ਸਾਹਿਬ ਕਰਨ ਲੱਗ ਪਏ। ਅੱਜ ਅਸੀਂ ਇਹ ਗੱਲ ਆਖ ਦਿੰਨੇ ਆ ਨਾ ਕਿ ਮੇਰੀ ਇੰਨੀ ਉਮਰ ਹੋ ਗਈ, ਹੁਣ ਤੁਰਿਆ ਨਹੀਂ ਜਾਂਦਾ। ਇੱਥੇ 98 ਸਾਲ ਦੇ ਗ੍ਰੰਥੀ ਲੱਗੇ ਬਾਬਾ ਬੁੱਢਾ ਸਾਹਿਬ ਜੀ। ਪਰ ਬਜ਼ੁਰਗ ਅਸੀਂ ਗੁਰਦੁਆਰੇ ਆ ਕੇ ਹੁੰਨੇ ਆ, ਘਰ ਦੇ ਕੰਮ ਸਾਰੇ ਕਰਦੇ ਆ, ਪਰ ਗੁਰਦੁਆਰੇ ਝਾੜੂ ਮਾਰਨਾ ਉਦੋਂ ਕਹਿੰਦੇ ਸੋਫੇ ਤੇ ਬਹਿਣ ਨੂੰ ਜਗ੍ਹਾ ਚਾਹੀਦੀ, ਗੋਡੇ ਨਹੀਂ ਕੰਮ ਕਰਦੇ। ਮੈਂ ਥੋੜ੍ਹਾ ਜਿਹਾ ਵਿਸ਼ੇ ਤੋਂ ਹਟ ਕੇ ਫਿਰ ਬੇਨਤੀ ਕਰਦਾ ਵਾਂ, ਘਰਾਂ ਦੇ ਵਿੱਚ ਤੁਸੀਂ ਬਿਮਾਰ ਹੋ ਤੇ ਕੀ ਪੱਕਾ ਸੋਫਿਆਂ ਤੇ ਬਹਿੰਦੇ ਹੋ, ਪੱਕਾ ਕੁਰਸੀਆਂ ਤੇ ਬਹਿੰਦੇ ਹੋ? ਕਦੇ ਤੇ ਬੈੱਡ ਤੇ ਬਹਿੰਦੇ ਹੋਗੇ ਨਾ, ਸੌਣ ਲੱਗਿਆਂ ਤੇ ਸੌਂਦੇ ਹੋਗੇ ਨਾ ਬੈੱਡ ਤੇ। ਤੇ ਆ ਗੁਰੂ ਗ੍ਰੰਥ ਸਾਹਿਬ ਦੇ ਦਰਬਾਰ ਦੇ ਅੰਦਰ ਤੇ ਕਿੱਡੇ ਵਧੀਆ ਕਾਲੀਨ ਗਲੀਚੇ ਵਿਛੇ ਗੱਦੇ ਲੱਗੇ ਹੁੰਦੇ, ਇਹ ਤੇ ਬੈੱਡ ਨੂੰ ਵੀ ਮਾਤ ਪਾਉਂਦੇ, ਬੈੱਡ ਵੀ ਇਹਦੇ ਬਰਾਬਰ ਕੀ ਹੋ ਸਕਦਾ? ਤੁਸੀਂ ਇਹਨੂੰ ਬੈੱਡ ਮੰਨ ਲਓ ਤੇ ਪਰਾਂ ਨੂੰ ਪੈਰ ਕਰਕੇ ਗੁਰੂਆਂ ਨੂੰ ਸਿਰ ਕਰਕੇ ਔਲਾਠ ਤੇ ਆ ਕੇ ਲੰਮੇ ਪੈ ਜਾਓ, ਤੁਹਾਨੂੰ ਕੌਣ ਕਹੇਗਾ ਕਿਉਂ ਸੁੱਤਾ ਗੁਰਦੁਆਰੇ? ਪਤਾ ਲੱਗ ਜੇ ਕੋਈ ਪਰੇਸ਼ਾਨੀ ਹੈ, ਠੀਕ ਆ। ਪਰ ਕੋਹੜੀ ਬਣ ਕੇ, ਰੋਗੀ ਬਣ ਕੇ ਸੋਫੇ ਤੇ ਤੇ ਨਾ ਬਹੋ ਮਹਾਰਾਜ ਦੇ ਸ਼ਰੀਕ ਬਣ ਕੇ। ਤੁਸੀਂ ਮੰਨ ਲਓ ਇਹ ਬੈੱਡ ਵਾ, ਘਰ ਬੈੱਡ ਤੇ ਵੀ ਸੌਂਦੇ ਨਾ ਆਪਾਂ, ਪਰ ਸਿਰਫ ਈਗੋ ਆ, ਕੁਰਸੀਆਂ ਨਿਸ਼ਾਨੀਆਂ ਲਾ ਕੇ ਰੱਖੀਆਂ ਜਾਂਦੀਆਂ ਕਿ ਪ੍ਰਧਾਨ ਸਾਹਿਬ ਦੀ ਘਰ ਦੀ ਦੀ ਪਹਿਲੀ, ਪ੍ਰਧਾਨ ਸਾਹਿਬ ਦੀ ਮਾਤਾ ਲਈ ਦੂਜੀ, ਮੀਤ ਪ੍ਰਧਾਨ ਲਈ ਘਰ ਦੀ ਲਈ ਤੀਜੀ। ਇਸ ਤਰ੍ਹਾਂ ਦੇ ਅੱਜ ਸਾਡੇ ਹਾਲਾਤ ਹੋ ਚੁੱਕੇ ਗੁਰਧਾਮਾਂ ਦੇ। ਸੋ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਬੁੱਢਾ ਸਾਹਿਬ ਨੂੰ ਅੱਗੇ ਕੀਤਾ। ਹੁਣ ਬਾਬਾ ਬੁੱਢਾ ਸਾਹਿਬ ਨੇ ਜਾ ਕੇ ਗੁਰੂ ਗ੍ਰੰਥ ਸਾਹਿਬ ਇਸ ਤਰ੍ਹਾਂ ਪੀੜ੍ਹਾ ਸਾਹਿਬ ਤੇ ਸੋਭਿਤ ਕੀਤਾ ਤੇ ਪਿੱਛੇ ਹਟਣ ਲੱਗੇ। ਕੀ ਸੋਚਦੇ ਆ ਕਿ ਹੁਣ ਪੰਚਮ ਪਾਤਸ਼ਾਹ ਆਪ ਆ ਕੇ ਵਾਕ ਲੈਣਗੇ, ਪਹਿਲਾਂ ਹੀ ਪ੍ਰਕਾਸ਼ ਹੋਣਾ ਸੀ। ਤੇ ਆਵਾਜ਼ ਆਈ ਪਿੱਛੋਂ, ਬੁੱਢਾ ਸਾਹਿਬ ਖੋਲੋ ਗ੍ਰੰਥ। ਆ ਬੁੱਢਾ ਸਾਹਿਬ ਨੂੰ ਕਹਿੰਦੇ ਖੋਲੋ ਗ੍ਰੰਥ, ਲਿਓ ਆਵਾਜ਼ ਸੁਨੇ ਸਭ ਪੰਥ। ਅਦਬ ਸੰਗ ਗ੍ਰੰਥ ਜਬ ਖੋਲਾ, ਲੈ ਆਵਾਜ਼ ਬੁੱਢਾ ਮੁਖ ਬੋਲਾ। ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਆ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਪਹਿਲਾ ਹੁਕਮਨਾਮਾ ਸਾਹਿਬ ਆਇਆ। ਅੱਜ ਚੌਰ ਸਾਹਿਬ ਇੱਥੇ ਪਿਆ ਰਹਿ ਜਾਂਦਾ, ਅਸੀਂ ਚੌਰ ਸਾਹਿਬ ਨਹੀਂ ਕਰਦੇ, ਹਰ ਸਿੱਖ ਦਾ ਫਰਜ਼ ਬਣਦਾ, ਮੈਂ ਕਿਸੇ ਦਿਨ ਜ਼ਿਕਰ ਕਰਾਂਗਾ ਮੱਥਾ ਕਿਵੇਂ ਟੇਕਣਾ, ਚੌਰ ਸਾਹਿਬ ਕਿਵੇਂ ਕਰਨਾ, ਮਰਜ਼ਾਦਾ ਕੀ ਆ। ਸਭ ਤੋਂ ਪਹਿਲਾਂ ਚਵਰ ਕੀਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪੰਚਮ ਪਾਤਸ਼ਾਹ ਨੇ। ਅੱਜ ਸਾਨੂੰ ਸੁਭਾਗ ਮਿਲਿਆ ਤੇ ਚੌਰ ਸਾਹਿਬ ਦੀ ਸੇਵਾ ਵੀ ਕਰਿਆ ਕਰੋ। ਸਤਿਗੁਰ ਕਿਰਪਾ ਕਰਨ। ਸਮਾਂ ਸਮਾਪਤੀ ਵੱਲ ਜਾ ਰਿਹਾ। ਅੱਜ ਸ਼ਹੀਦਾਂ ਦੇ ਸਰਤਾਜ ਦਾ ਸ਼ਹੀਦੀ ਦਿਹਾੜਾ ਆਪਾਂ ਮਨਾਇਆ। ਅੱਜ ਦਾ ਹੁਕਮਨਾਮਾ ਵੀ ਸਤਿਗੁਰਾਂ ਦਾ ਜਿਹੜਾ ਆਇਆ ਨਾ, ਧਨਾਸਰੀ ਮਹੱਲਾ ਪੰਜਵਾਂ, ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਰਚਨਾ ਤੋਂ ਉਚਾਰਨ ਕੀਤੇ ਧਨਾਸਰੀ ਰਾਗ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ 679 ਅੰਗ ਤੇ ਸੋਭਤ ਹਨ। ਹਜੂਰ ਪੰਚਮ ਪਾਤਸ਼ਾਹ ਨੂੰ ਕਿਸੇ ਨੇ ਪੁੱਛਿਆ, ਮਹਾਰਾਜ ਸੂਰਮਾ ਕਿਹਨੂੰ ਕਹਿੰਦੇ ਆ? ਮਹਾਰਾਜ ਕਹਿੰਦੇ, ਦੱਸਿਆ ਬਾਬੇ ਨਾਨਕ ਪਾਤਸ਼ਾਹ ਨੇ, ਜੋਧ ਮਹਾਬਲ ਸੂਰ, ਜੋਧਾ ਮਹਾਬਲੀ ਸੂਰਮਾ, ਜਪਜੀ ਸਾਹਿਬ ਵਿੱਚ। ਜੋਧਾ ਉਹ ਜਿਹੜਾ ਬਰਾਬਰ ਦੀ ਸ਼ਕਤੀ ਤੇ ਲੜ ਕੇ ਫਤਿਹ ਪਾ ਲਵੇ, ਜਿਹਨੂੰ ਮਾਲੀ ਦੀ ਕੁਸ਼ਤੀ ਵਗੈਰਾ ਕਹਿੰਦੇ, ਇਕੱਲੇ ਨਾ ਇਕੱਲਾ। ਮਹਾਬਲੀ ਉਹ ਦੁੱਗਣੀ ਸ਼ਕਤੀ ਤੇ ਲੜ ਕੇ ਫਤਿਹ ਪਾਵੇ, ਸੂਰਮਾ ਉਹ 10 ਗੁਣਾ ਸ਼ਕਤੀ ਤੇ ਲੜ ਕੇ ਫਤਿਹ ਪਾਵੇ। ਜਿਹੜੇ ਚਮਕੌਰ ਦੀ ਗੜ੍ਹੀ ਵਿੱਚ ਲੜੇ ਉਹ ਸੂਰਮੇ ਸਨ। ਆ ਸ਼ਹੀਦੀ ਹਫ਼ਤਾ ਚੱਲ ਰਿਹਾ ਸਾਡਾ। ਜਿਹੜੇ ਸ਼ਹੀਦੀ ਹਫ਼ਤੇ ਲੜੇ ਉਹਨਾਂ ਵਰਗਾ ਸੂਰਮਾ ਅੱਜ ਤੱਕ ਦੁਨੀਆ ਤੇ ਕਿਧਰੇ ਨਜ਼ਰ ਹੀ ਨਹੀਂ ਆਉਂਦਾ। ਇਸ ਕਰਕੇ ਗੁਰਮੁਖ ਪਿਆਰਿਓ, ਪੰਚਮ ਪਾਤਸ਼ਾਹ ਜੀ ਮਹਾਰਾਜ ਆਖਦੇ, ਸੂਰਮਾ ਪਤਾ ਕੌਣ ਹੈ? ਦੇਖੋ ਅੱਜ ਦਾ ਹੁਕਮਨਾਮਾ ਵੀ ਆਇਆ, ਸ਼ਹੀਦੀ ਹਫ਼ਤੇ ਸ਼ੁਰੂ ਹੋ ਰਹੇ ਆ, ਵਿਆਖਿਆ ਤੇ ਆਪਣੇ ਆਪ ਹੀ ਦਿਹਾੜੇ ਕਰ ਰਹੇ ਆ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਏ ਤਹ ਸੂਰਾ। ਜਿਹਨੂੰ ਹਰੀ ਦੇ ਨਾਮ ਦਾ ਰੰਗ ਲੱਗ ਗਿਆ ਉਹਨੂੰ ਸੂਰਮਾ ਆਖਣਾ ਚਾਹੀਦਾ, ਉਹੀ ਸੂਰਮਾ ਹੈ। ਜਾ ਕੋ ਹਰ ਰੰਗ ਲਾਗੋ। ਆ ਸੂਰਮਾ ਕਿਹਨੂੰ ਕਹਿੰਦੇ? ਸ਼ਰਾਬਾਂ ਪੀ ਕੇ, ਕੈਪਸੂਲ ਗੋਲੀਆਂ ਖਾ ਕੇ ਨਸ਼ੇੜੀ ਮੁੰਡੇ ਲੰਡੀਆਂ ਜੀਪਾਂ ਤੇ ਹਾਕੀਆਂ ਲੈ ਕੇ ਤੁਰੇ ਫਿਰਦੇ, ਕਹਿੰਦੇ ਅਸੀਂ ਸੂਰਮੇ ਆ। ਪਰ ਸੂਰਮਾ ਉਹ ਸੀ ਜਿਹੜਾ ਸੀਸ ਵੀ ਕੱਟ ਗਿਆ ਸੀ, ਤਲੀ ਤੇ ਟਿਕਾ ਕੇ ਮੀਲਾਂ ਤੱਕ ਖੰਡਾ ਵਾਹੀ ਜਾਂਦਾ ਸੀ। ਸੂਰਮਾ ਉਹ ਸੀ ਭਾਈ ਸਾਹਿਬ ਭਾਈ ਮਨੀ ਸਿੰਘ, ਬੰਦ ਬੰਦ ਕਟਵਾ ਕੇ ਟੋਕਰਾ ਭਰ ਦਿੱਤਾ ਗਿਆ, ਟੋਕਰੇ 'ਚੋਂ 6 ਅਸ਼ਟਪਦੀਆਂ ਦਾ ਜਾਪ ਹੋ ਰਿਹਾ ਸੀ। ਸੂਰਮੇ ਉਹ ਸੀ ਭਾਈ ਤਾਰੂ ਸਿੰਘ, ਖੋਪਰੀ ਉਤਰ ਗਈ ਤੇ ਬਚਨ ਕਰ ਦਿੱਤਾ ਸੀ ਕਿ ਤੈਨੂੰ ਜੁੱਤੀ ਦੀ ਨੋਕ ਦੇ ਅੱਗੇ ਲਾ ਕੇ ਲੈ ਕੇ ਜਾਵਾਂਗਾ ਜ਼ਕਰੀਏ ਨੂੰ। 21 ਦਿਨ ਜੁੱਤੀਆਂ ਖਾ ਖਾ ਕੇ ਜ਼ਕਰੀਏ ਦੀ ਮੌਤ ਹੋਈ, ਭਾਈ ਸਾਹਿਬ ਦੀਆਂ ਜੁੱਤੀਆਂ ਸਿਰ 'ਚ ਵੱਜਦੀਆਂ ਰਹੀਆਂ। 22ਵੇਂ ਦਿਨ ਭਾਈ ਸਾਹਿਬ ਨੇ ਸ਼ਹਾਦਤ ਦਾ ਜਾਮ ਪੀਤਾ। ਗੁਰਸਿੱਖ ਜਿਹੜੇ ਉਹ ਬਚਨ ਦਾ ਬਲੀ, ਸੂਰਬੀਰ ਬਚਨ ਦੇ ਬਲੀ ਹੁੰਦੇ। ਸੂਰਬੀਰ ਯੋਧੇ ਕਹਿ ਦਿੰਦੇ 10 ਦਾ 20 ਲੱਖ ਵੀ ਦੁਸ਼ਮਣ ਆ ਗਿਆ, ਫੜ ਕੇ ਨਹੀਂ ਲਿਜਾ ਸਕਦਾ। ਕਹਿੰਦੇ ਜਿੰਦੇ ਨੂੰ ਨਹੀਂ ਪਕੜ ਸਕਦਾ, ਮਰਨ ਤੋਂ ਬਾਅਦ ਕੀ? ਕਹਿੰਦੇ ਉਹ ਤੇ ਮਿੱਟੀ ਹੈ, ਜਿੱਥੇ ਮਰਜ਼ੀ ਸੁੱਟ ਦਿਓ। ਤੇ ਸੂਰਮੇ ਬਚਨ ਦੇ ਬਲੀ ਇਹਨਾਂ ਸ਼ਬਦਾਂ ਦੀ ਆਪ ਵਿਆਖਿਆ ਕਰਦੇ ਆ।
ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਜਿਹਨੂੰ ਹਰੀ ਦੇ ਨਾਮ ਦਾ ਰੰਗ ਲੱਗਿਆ ਇਸ ਯੁੱਗ ਵਿੱਚ, ਉਹਨੂੰ ਸੂਰਮਾ ਕਹਿਣਾ ਚਾਹੀਦਾ। ਆਤਮ ਜਿਨੇ ਸਗਲ ਵਸ ਤਾਂ ਕੈ ਜਾ ਕਾ ਸਤਿਗੁਰ ਪੂਰਾ। ਜਿਹਨੂੰ ਹਰੀ ਦੇ ਨਾਮ ਦਾ ਰੰਗ ਲੱਗ ਗਿਆ, ਜਿਹਦਾ ਅੰਤਰ ਆਤਮਾ ਆਪਣੇ ਵਸ ਦੇ ਵਿੱਚ ਹੈ, ਮਹਾਰਾਜ ਕਹਿੰਦੇ ਸਤਿਗੁਰ ਪੂਰੇ ਦੇ ਨਾਲ ਜਿਹੜਾ ਜੁੜ ਗਿਆ, ਪੂਰੇ ਗੁਰ ਕਾ ਸੁਨ ਉਪਦੇਸ਼ ਪਾਰ ਬ੍ਰਹਮ ਨਿਕਟ ਕਰ ਪੇਖ। ਠਾਕਰ ਗਾਈਏ ਆਤਮ ਰੰਗ, ਠਾਕਰ ਦੇ ਰੰਗਾਂ ਨੂੰ ਅੰਤਰ ਆਤਮਾ ਕਰਕੇ ਗਾਉਣਾ ਕਰੀਏ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਸਰਣੀ ਪਾਵਨ ਨਾਮ ਧਿਆਵਨ ਸਹਿ ਸਮਾਵਨ ਸੰਗ। ਉਹ ਪਰਮੇਸ਼ਰ ਆਪਣੀ ਸ਼ਰਨ ਵਿੱਚ ਪਾ ਲੈਂਦਾ ਹੈ, ਸਹਿਜ ਅਵਸਥਾ ਦੇ ਦਿੰਦਾ, ਫਿਰ ਸਟ੍ਰੈਸ ਨਹੀਂ ਆਉਂਦੀ। ਨਾਮ ਧਿਆਉਣ ਦੀ ਦਾਤ ਦਿੰਦਾ, ਸ਼ਰਨ ਪਾ ਕੇ ਨਾਮ ਧਿਆਉਣ ਦੀ ਦਾਤ ਦਿੰਦਾ ਤੇ ਫਿਰ ਸਹਿਜ ਅਵਸਥਾ ਆ ਜਾਂਦੀ, ਆਪਣੇ ਸੰਗ ਸਮਾ ਲੈਂਦਾ ਰਹਾਉ। ਜਨ ਕੇ ਚਰਨ ਵਸੇ ਮੇਰੇ ਹੀਅਰੇ। ਦਾਤਾ ਜੀ, ਐਸੇ ਤੇਰੇ ਜੁੜੀਆਂ ਹੋਈਆਂ ਰੂਹਾਂ ਦੇ ਚਰਨ ਮੇਰੇ ਹਿਰਦੇ 'ਚ ਕਿਤੇ ਵਸ ਜਾਣ। ਸੰਗ ਪੁਨੀਤਾ ਦੇਹੀ ਸੁਣਤੇ ਪੁਨੀਤ ਕਹਤੇ ਪਵਿੱਤ। ਕਹਿਣ ਵਾਲੇ ਪਵਿੱਤਰ ਹਨ, ਤਿੰਨ ਪਵਿੱਤਰ ਹੋਣ ਇੱਕ ਪੁਨੀਤ ਬਣਦਾ, ਸੁਣਨ ਵਾਲੇ ਤਿੰਨ ਗੁਣਾ ਭਾਗਾਂ ਵਾਲੇ ਹਨ। ਜਨ ਕੀ ਧੂਰ ਦੇਹੋ ਕਿਰਪਾ ਨਿਧ ਨਾਨਕ ਕੈ ਸੁਖ ਏਹੀ। ਦਾਤਾ ਜੀ, ਐਸੀਆਂ ਰੰਗੀਆਂ ਹੋਈਆਂ ਰੂਹਾਂ ਦੇ ਚਰਨਾਂ ਦੀ ਧੂੜ ਦੇ ਦਿਓ, ਮੇਰੇ ਅੰਦਰ ਦਾ ਸੁੱਖ ਇਹੀ ਹੈ। ਸਤਿਗੁਰ ਕਿਰਪਾ ਕਰਨ, ਜਿੰਨਾ ਕੁ ਸਮਾਂ ਬਖਸ਼ਿਸ਼ ਕਰਨਗੇ ਮਹਾਰਾਜ, ਕੋਸ਼ਿਸ਼ ਕਰਾਂਗੇ ਪੰਚਮ ਪਾਤਸ਼ਾਹ ਦੇ ਇਤਿਹਾਸ ਦੀ ਥੋੜ੍ਹੀ ਥੋੜ੍ਹੀ ਵਿਚਾਰ ਰੋਜ਼ ਕੀਤੀ ਜਾਵੇ। ਇੱਕ ਘੰਟੇ ਦੇ ਵਿੱਚ ਸਤਿਗੁਰਾਂ ਦਾ ਗੁਰਪੁਰਬ ਆਪਾਂ ਕੀ ਮਨਾ ਸਕਦੇ ਹਾਂ। ਇੰਨੇ ਕੁ ਬਚਨ ਕਰਦੇ ਹੋਏ ਸਮਾਪਤੀ ਹੈ। ਕੋਈ ਬਚਨ ਵੱਧ ਘੱਟ ਬੋਲਿਆ ਗਿਆ ਹੋਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਗੁਰੂ ਰੂਪ ਸਾਧ ਸੰਗਤ ਜੀ ਬਖਸ਼ਣਯੋਗ ਹਨ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।